ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਬਿਲ ਟੀਵੀ। ਮੈਂ ਹਾਂ ਕੁਲਵੰਤ ਸਿੰਘ Kooner. ਤਰਨ ਤਰਨ ਜੀਮਨੀ ਚੋਣ 'ਚ ਹੋਈ ਆਮ ਆਦਮੀ ਪਾਰਟੀ ਦੀ ਇਤਿਹਾਸਿਕ ਜਿੱਤ ਦੇ ਬਾਅਦ ਗੁਰਦਾਸਪੁਰ 'ਚ ਰਮਨ ਬਹਿਲ ਨੇ ਵਰਕਰਾਂ ਨਾਲ ਪਾਏ ਭੰਗੜੇ।
ਅੱਜ ਤਰਨ ਤਾਰਨ ਅਸੈਂਬਲੀ ਦਾ ਨਤੀਜਾ ਆਇਆ ਔਰ ਅੱਜ ਇੱਕ ਬੜੀ ਖੁਸ਼ੀ ਔਰ ਮਾਣ ਵਾਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹਰਮੀਤ ਸਿੰਘ ਸੰਧੂ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਨੇ। ਮੈਂ ਸਮਝਦਾ ਵੀ ਇਹ ਇਲੈਕਸ਼ਨ ਇਸ ਕਰਕੇ ਹੋਇਆ ਕਿ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਡਾਕਟਰ ਸੋਹਲ ਉੱਥੇ ਐਮਐਲਏ ਸਨ, ਉਹਨਾਂ ਦੀ ਬਿਮਾਰੀ ਕਰਕੇ ਅਕਾਲ ਚਲਾਣਾ ਕਰ ਗਏ ਔਰ ਕੁਦਰਤ ਦਾ ਭਾਣਾ ਸੀ ਔਰ ਉਸ ਭਾਣੇ ਕਰਕੇ ਇਹ ਚੋਣ ਦੁਬਾਰਾ ਹੋਈ।
ਤਰਨਤਾਰਨ ਜਿਮਨੀ ਚੋਣ ਵਿੱਚ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ ਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਨੇ ਪਿੰਡ ਸੇਖਵਾਂ ਨਿਵਾਸ ਵਿਖੇ ਲੱਡੂ ਵੰਡ ਕੇ ਖੁਸ਼ੀ ਮਨਾਈ ਤੇ ਸਭ ਨੂੰ ਵਧਾਈ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰਨਤਾਰਨ ਦੀ ਜੋ ਜਿਮਣੀ ਚੋਣ ਹੋਈ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਜੀ ਸੰਧੂ ਲਗਭਗ 12,000 ਤੋਂ ਵੱਧ ਹੀ ਲੀਡ ਕਰ ਰਹੇ ਨੇ। ਸੋ ਉਹਨਾਂ ਦੀ ਜਿੱਤ ਜਿਹੜੀ ਆ ਲਗਭਗ ਤੈਅ ਹੋ ਗਈ ਆ। ਸੋ ਮੈਂ ਸਭ ਤੋਂ ਪਹਿਲਾਂ ਤੇ ਤਰਨਤਾਰਨ ਹਲਕੇ ਦੇ ਸਾਰੇ ਵੋਟਰਾਂ ਦਾ ਧੰਨਵਾਦ ਕਰਦਾ ਔਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ, ਆਮ ਆਦਮੀ ਪਾਰਟੀ ਦੇ ਸਾਡੇ ਜਿੰਨੇ ਸਪੋਰਟਰ ਨੇ, ਸਾਡੇ ਪਾਰਟੀ ਦੇ ਜਿੰਨੇ ਅਹੁਦੇਦਾਰ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਵਧਾਈ ਦਿੰਦਾ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਪਾਰਟੀ ਨੇ ਵੱਡੀ ਜਿੱਤ ਦਰਜ ਕੀਤੀ ਆ। ਔਰ ਵਿਸ਼ੇਸ਼ ਤੌਰ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕੰਪੇਨ ਜਿਹੜੀ ਆ ਉਹਦੀ ਕਮਾਂਡ ਆਪ ਸਾਂਭ ਕੇ ਤੇ ਪਿੰਡ-ਪਿੰਡ ਜਾ ਕੇ ਪਾਰਟੀ ਦੇ ਹੱਕ 'ਚ ਪ੍ਰਚਾਰ ਕੀਤਾ ਸੀ ਔਰ ਉਹਨਾਂ ਦੇ ਪ੍ਰਚਾਰ ਨੂੰ ਜਿਹੜਾ ਵਾ ਬੂਰ ਪਿਆ ਵਾ ਔਰ ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਆ। ਔਰ ਸਾਰੀਆਂ ਹੀ ਪਾਰਟੀਆਂ ਇਹਨੂੰ ਜਿਹੜਾ ਵਾ 27 ਦਾ ਸੈਮੀਫਾਈਨਲ ਗਿਣਦੀਆਂ ਸੀ। ਸੋ ਸੈਮੀਫਾਈਨਲ ਅੱਜ ਆਮ ਆਦਮੀ ਪਾਰਟੀ ਨੇ ਬੜੀ ਵੱਡੀ ਲੀਡ ਨਾਲ ਜਿੱਤ ਲਿਆ ਵਾ ਔਰ ਗਾਂਹ ਫਾਈਨਲ ਵੀ ਜਿਹੜੀ ਆ ਜਿੱਤਣ ਦੀ ਜਿਹੜੀ ਆ ਉਹ ਤਿਆਰੀ ਹੁਣ ਤੋਂ ਹੀ ਜਿਹੜੀ ਆ ਵਿੱਢੀ ਜਾ ਚੁੱਕੀ ਆ। ਸੋ ਮੈਂ ਇੱਕ ਵਾਰ ਫੇਰ ਸਾਰੇ ਆਮ ਆਦਮੀ ਪਾਰਟੀ ਦੇ ਵੋਟਰ ਤੇ ਸਪੋਰਟਰਾਂ ਦਾ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਵਧਾਈ ਦਿੰਦਾ। ਔਰ ਅੱਜ ਅਸੀਂ ਹਲਕਾ ਕਾਦੀਆਂ ਦੇ ਜਿਹੜੇ ਸਾਡੇ ਪਾਰਟੀ ਦੇ ਅਹੁਦੇਦਾਰ ਆ, ਉਹਨਾਂ ਨੇ ਵੀ ਅਸੀਂ ਅੱਜ ਸੇਖਵਾਂ ਇੱਥੇ ਨਿਵਾਸ ਵਿਖੇ ਖੁਸ਼ੀ ਮਨਾਈ ਆ, ਲੱਡੂ ਵੰਡੇ ਆ ਔਰ ਬਹੁਤ ਵੱਡਾ ਉਤਸ਼ਾਹ ਆਮ ਆਦਮੀ ਪਾਰਟੀ ਨੂੰ ਸਾਰੇ ਪੰਜਾਬ 'ਚ ਮਿਲਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਸੀ ਬਿਲ ਟੀਵੀ। ਅਗਲੀ ਖਬਰ ਨਾਲ ਫਿਰ ਮਿਲਾਂਗੇ। ਧੰਨਵਾਦ।